ਹਜ਼ਾਰ ਏਕੜ ਉੱਥੇ ਐਕਵਾਇਰ ਹੋ ਰਹੀ ਹੈ, ਉੱਥੇ ਜਾ ਕੇ ਧਰਨਾ ਦੀ ਤੁਸੀਂ ਕਿਹਾ ਕਿ ਅਸੀਂ ਉਹਨਾਂ ਦਾ ਸਾਥ ਦਈਏ। ਕਲੀਅਰ ਕਰੋ ਜੀ।
ਅਸੀਂ ਅਕਾਲੀ ਦਲ ਦਾ ਸਾਥ ਨਹੀਂ ਦੇਵਾਂਗੇ, ਕਿਸਾਨਾਂ ਦਾ ਦਾਂਗੇ। ਹਾਂ, ਉਹ ਨਹੀਂ, ਅਸੀਂ 15 ਨੂੰ ਕਰ ਰਹੇ ਹਾਂ, ਅਸੀਂ 15 ਨੂੰ ਕਰ ਰਹੇ ਹਾਂ ਲੁਧਿਆਣੇ।
ਬਾਜਵਾ ਸਾਹਿਬ, ਉਹੀ ਗੱਲ ਹੈ।
15 ਨੂੰ ਕਰ ਰਹੇ ਹੈ।
ਉਹ ਕਿੱਦੇ ਕਰ ਰਹੇ? ਨਹੀਂ, ਉਹਨਾਂ 15, ਸਾਡੀ ਮੇਰੇ ਖਿਆਲ ਇੱਕ ਅੱਧਾ ਦਿਨ ਡੇਟ ਅੱਗੇ ਹੈ ਉਹਨਾਂ ਤੋਂ।
ਬਾਜਵਾ ਸਾਹਿਬ, 18
ਮੈਂ ਅੱਜ ਗੱਲ ਕਰਨਾ, ਮੇਰਾ ਅੰਦਾਜ਼ਾ ਸੀ 15 ਜੁਲਾਈ, 15 ਨਹੀਂ ਤੇ 14 ਹੋਏਗੀ। We will do it a day earlier to
18 ਤਰੀਕ ਨੂੰ ਆਲ ਪਾਰਟੀ ਮੀਟਿੰਗ ਕਿਸਾਨਾਂ ਨੇ ਸੱਦੀ ਆ। ਉਹ ਕਹਿੰਦੇ ਲੈਂਡ ਪੂਲਿੰਗ ਵਾਲੇ ਮਸਲੇ ਨੂੰ ਲੈ ਕੇ ਅਸੀਂ ਚਰਚਾ ਕਰਨਾ ਚਾਹੁੰਦੇ ਹਾਂ, ਵਿਰੋਧੀ ਪਾਰਟੀ ਤੇ ਸੱਤਾਧਾਰੀ ਪਾਰਟੀ ਨੂੰ ਬੁਲਾਇਆ। ਕੀ ਕਹਿਣਾ ਚਾਹੁੰਦੇ?
ਨਹੀਂ, ਬਹੁਤ ਅੱਛੀ ਗੱਲ ਹੈ।
ਤੁਸੀਂ
ਨਹੀਂ ਨਹੀਂ, ਸਾਡੀ ਪਾਰਟੀ ਜ਼ਰੂਰ ਜਾਏਗੀ ਜੀ, ਅਸੀਂ ਫੈਸਲਾ ਕਰਾਂਗੇ। ਪਾਰਟੀ ਪ੍ਰਧਾਨ ਤੇ ਮੈਂ, ਅਸੀਂ ਬੈਠ ਕੇ ਫੈਸਲਾ ਕਰਾਂਗੇ ਸਾਡੇ ਕਿਹੜੇ ਰਿਪਰੈਜ਼ੈਂਟੇਟਿਵ ਜਾਣਗੇ ਜੀ। ਅਸੀਂ ਜ਼ਰੂਰ ਉੱਥੇ ਕਿਸਾਨ ਯੂਨੀਅਨਸ ਜਿਹੜਾ ਫੈਸਲਾ ਕਰਨਗੇ, ਅਸੀਂ ਉਹਦੇ ਨਾਲ ਵੀ ਆ। ਜਦੋਂ ਸਾਨੂੰ ਵੀ ਲੋੜ ਪੈਗੀ, because we are the major political party, ਜਦੋਂ ਅਸੀਂ ਵੀ ਸੱਦਾਂਗੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ, ਉਦੋਂ ਤੁਸੀਂ ਵੀ ਆਓ।
ਬਾਜਵਾ ਸਾਹਿਬ, ਤੁਸੀਂ ਕਹਿ ਰਹੇ ਆ ਵੀ ਬਾਜਵਾ ਸਾਹਿਬ ਕਿ ਜ਼ਮੀਨ ਅਕਵਾਇਰ ਕਰਨ ਵਾਲੀ ਪਾਲਿਸੀ ਨਹੀਂ ਹੈਗੀ। ਜੇ ਕੋਈ ਵੱਡਾ ਕਿਸਾਨ ਮੰਨ 100 ਏਕੜ ਦਾ ਮਾਲਕ ਹੈ, ਆਪਦੀ 20 ਏਕੜ ਜ਼ਮੀਨ ਡਿਵੈਲਪ ਕਰਨਾ ਚਾਹੁੰਦਾ ਹੋਵੇ, ਉੱਥੇ ਫਲੈਟ ਪਲਾਟ ਕੱਟਣੇ ਹੋਣ, ਉਹਦੇ ਹਿਸਾਬ ਤੇ ਇਹ ਸਕੀਮ ਹੈ, ਧੱਕੇ ਨਾਲ ਕਹਿੰਦੇ ਲੈਣੀ ਨਹੀਂ।
ਇਹ ਕਹਿੰਦੇ ਤੇ ਇਹੀ ਹੁੰਦੇ ਨੇ। ਆਪ ਨੇ ਸ਼ੁਰੂ ਤੋਂ ਹੀ ਕਿਹਾ ਜੀ, ਅਸੀਂ ਧੱਕਾ ਨਹੀਂ ਕਰਨਾ ਤੇ ਧੱਕੇ ਤੋਂ ਇਲਾਵਾ ਕਰਦੇ ਹੀ ਕੁਝ ਨਹੀਂ। ਇਹਨਾਂ ਦੀ ਪਛਾਣ ਤੁਹਾਨੂੰ ਮੈਂ ਪਹਿਲੇ ਦੱਸੀ ਹੈ। ਕੇਜਰੀਵਾਲ ਨੇ 10 ਸਾਲਾਂ 'ਚ ਇੱਕ ਫਾਈਲ ਨਹੀਂ ਸਾਈਨ ਕੀਤੀ। ਜੇ ਚੋਰੀ ਦਾ ਦਰਵਾਜ਼ਾ ਨਾ ਹੁੰਦਾ, ਜੇ ਸਹੀ ਹੁੰਦਾ, ਤੇ ਇਹਨਾਂ ਨੇ ਚੀਫ ਮਿਨਿਸਟਰ ਕਿਉਂ ਵਿਡਰਾਅ ਕੀਤਾ ਜੀ? ਇਹਨਾਂ ਨੇ ਜਿਹੜਾ ਮਿਨਿਸਟਰ ਹੈ ਡੈਜ਼ਿਗਨੇਟਿਡ, ਉਹਨੂੰ ਡਿਪਟੀ ਚੇਅਰਮੈਨਸ਼ਿਪ ਤੋਂ ਕਿਉਂ ਵਿਡਰਾਅ ਕੀਤਾ? ਉਹਨਾਂ ਨੇ ਉਸ ਬਿਊਰੋਕਰੈਟ ਨੂੰ ਕਿਉਂ ਪਾਵਰ ਦਿੱਤੀ ਸਾਰੀ, ਜਿਹੜਾ 27 ਦੇ ਵਿੱਚ ਜਦੋਂ ਸਰਕਾਰ ਜਾਣੀ, ਉਦੋਂ ਹੀ ਮਹੀਨੇ ਦੋ ਚੋਂ ਰਿਟਾਇਰ ਹੋ ਜਾਣਾ?
ਪਰ ਅਜੇ ਤੱਕ ਕੋਈ ਜ਼ਮੀਨ ਅਜੇ ਕਿਸੇ ਵੀ ਕਿਸਾਨ ਨੇ ਨਾ ਦਿੱਤੀ, ਨਾ ਸਰਕਾਰ ਨੇ ਲਈ। ਰੌਲਾ ਪਹਿਲਾਂ ਹੀ ਜ਼ਿਆਦਾ ਪਿਆ।
ਨਹੀਂ ਨਹੀਂ, ਰੌਲਾ ਤੇ ਪਹਿਲੇ ਹੀ ਪੈਂਦਾ ਹੁੰਦਾ ਜੀ। ਜਦੋਂ ਕਾਲੇ ਕੱਛਿਆਂ ਵਾਲੇ ਚੋਰ ਪਿੰਡ 'ਚ ਆ ਜਾਣ, ਚੋਰੀ ਕਰਨ ਤੋਂ ਪਹਿਲੇ ਹੀ ਲੋਕ ਰੌਲਾ ਪਾ ਦਿੰਦੇ, ਆ ਗਏ, ਆ ਗਏ, ਆ ਗਏ ਜੀ, ਹੋ ਜਾਓ ਇਕੱਠੇ ਸਾਰੇ। ਡਾਂਗਾਂ ਲੈ ਕੇ ਘਰਾਂ ਦੇ ਉੱਤੇ, ਕੋਠਿਆਂ ਤੇ ਚੜ੍ਹ ਜਾਂਦੇ ਨੇ।
ਕਾਲੇ ਕੱਛਿਆਂ
ਇਹ ਕਾਲੇ ਕੱਛਿਆਂ ਵਾਲੇ ਚੋਰ ਨੇ।
ਬਾਜਵਾ ਸਾਹਿਬ।
ਬਾਜਵਾ ਸਾਹਿਬ, ਤੁਸੀਂ ਇੱਕ ਗੱਲ
ਐਸਵਾਈਐਲ ਦੀ ਮੀਟਿੰਗ ਹੈ ਦਿੱਲੀ ਦੇ ਵਿੱਚ।
ਹਾਂਜੀ।
ਕੱਲ ਐਸਵਾਈਐਲ ਦੀ ਮੀਟਿੰਗ ਹੈ ਦਿੱਲੀ ਦੇ, ਸੈਂਟਰ ਨੇ ਬੁਲਾਈ ਹੈ, ਪੰਜਾਬ ਵੀ ਜਾਏਗਾ, ਹਰਿਆਣਾ ਵੀ ਜਾਏਗਾ। ਤੁਹਾਡਾ ਕੀ ਸਟੈਂਡ ਐਜ਼ ਏ ਪਾਰਟੀ?
ਨਹੀਂ, ਸਾਡਾ ਤੇ ਕਲੀਅਰ ਸਟੈਂਡ ਹੈ, Punjab does not even have a single drop of water to spare. ਅਸੀਂ ਤੇ ਉਹ ਮੰਗ ਰਹੇ ਹਾਂ ਕਿ ਜਿਹੜਾ ਪਾਕਿਸਤਾਨ ਚੋਂ ਪਾਣੀ ਲੈਣਾ ਹੈ, ਉਹਦੇ ਚੋਂ ਦੱਸੋ ਸਾਨੂੰ ਕੀ ਦਿੰਦੇ ਹੋ ਤੁਸੀਂ। ਐਸਵਾਈਐਲ ਦੀ ਤੇ ਗੱਲ ਹੀ ਛੱਡੋ ਜੀ। ਅਸੀਂ ਤੇ ਪ੍ਰਾਈਮ ਮਿਨਿਸਟਰ ਕੋਲੋਂ ਇਹ ਆਸ ਕਰਾਂਗੇ ਕਿ ਜਿਹੜਾ ਪਾਕਿਸਤਾਨ ਦਾ ਪਾਣੀ ਤੁਸੀਂ ਇਹ ਗੱਲ ਕਹੀ ਕਿ ਅਸੀਂ ਜੰਮੂ ਨੂੰ ਦੇਣਾ ਹੈ, ਕਸ਼ਮੀਰ ਨੂੰ ਦੇਣਾ ਹੈ, ਉਹਦੇ 'ਚ ਦੱਸੋ ਪੰਜਾਬ ਨੂੰ ਕਿੰਨਾ ਹਿੱਸਾ ਦੇਣਾ ਹੈ? ਕਿਉਂ ਜੰਮੂ ਕਸ਼ਮੀਰ ਦੇ ਵਿੱਚ ਤੇ ਬਾਗਬਾਨੀ ਹੈ, ਕੋਈ ਦੂਸਰੀ ਵਾਹੀ ਤੇ ਹੁੰਦੀ ਨਹੀਂ। Punjab is in dire need of water. ਸੋ ਇਸ ਗੱਲ ਕਰਨ ਸਾਡਾ ਤੇ ਕਲੀਅਰ, 100% ਕਲੀਅਰ ਸਟੈਂਡ ਹੈ ਇਸ ਗੱਲ ਤੇ ਕਿ we have no water to spare.
Bajwa ਸਾਹਿਬ, ਤੁਸੀਂ ਕਿਹਾ ਕਿ ਅਸੀਂ ਵਿਰੋਧ ਪ੍ਰਦਰਸ਼ਨ ਕਰਾਂਗੇ ਵਿਧਾਨ ਸਭਾ ਦੇ ਅੰਦਰ।
ਪਰ ਆਮ ਤੌਰ ਤੇ ਪਿਛਲੇ ਸੈਸ਼ਨਾਂ ਦੇ ਵਿੱਚ ਦੇਖਣ ਨੂੰ ਮਿਲਦਾ, ਸਵੇਰੇ ਤਾਂ ਜੋਸ਼ ਬਹੁਤ ਹੁੰਦਾ, ਪਰ ਦੁਪਹਿਰ ਤੋਂ ਬਾਅਦ ਅੱਧੀ ਵਿਰੋਧੀ ਧਿਰ ਬਾਹਰ ਹੁੰਦੀ ਹੈ, ਕਈ ਵਾਰ ਸਾਰੀ ਚਲੀ ਜਾਂਦੀ ਹੈ। ਮਤਲਬ ਕੱਲਾ ਬਾਈਕਾਟ ਇਸ ਦਾ ਹੱਲ ਹੈ ਜਾਂ ਕੋਈ ਹੋਰ ਵੀ ਸੋਲੂਸ਼ਨ ਨਜ਼ਰ ਆਉਂਦਾ?
ਵੇਖੋ, ਸਾਡੇ ਕੋਲ ਕੋਈ ਇਹੋ ਜਿਹਾ ਸ਼ਸਤਰ ਤੇ ਹੈ ਨਹੀਂ ਜਿਹੜਾ ਜਾ ਕੇ ਅੰਦਰ ਚਲਾ ਦਈਏ। ਡੈਮੋਕ੍ਰੇਸੀ ਦੇ ਵਿੱਚ ਵਿਰੋਧ ਹੀ ਹੁੰਦਾ ਜੀ।
ਵਿਰੋਧ ਸਰ
ਤੇ ਮੇਰੀ ਗੱਲ ਸੁਣ ਲਓ, ਮੇਰੀ ਨਹੀਂ, ਉਹ ਤੇ ਅਸੀਂ ਕਰਾਂਗੇ ਨਾ ਜੀ, ਉਹ ਤੇ ਜੋ ਕੁਝ ਹੋ ਸਕਦਾ ਕਰਾਂਗੇ।
ਸ਼ਸਤਰ ਤੁਹਾਡੇ ਕੋਲੇ ਬੋਲਣ ਦਾ ਕਿ
ਤੇ ਜਿਹੜੇ ਤੁਹਾਡੇ ਫੇਫੜੇ ਵੀ ਨੇ, ਉਹ ਵੀ 2-4 ਘੰਟੇ ਹੀ ਨਾਅਰੇ ਮਾਰ ਸਕਦੇ ਨੇ, ਕੋਈ 48 ਘੰਟੇ ਨਾਅਰੇ ਤੇ ਮਾਰ ਨਹੀਂ ਸਕਦੇ। ਸਾਡੇ ਕੋਲ ਉਹ ਭਗਵੰਤ ਮਾਨ ਵਾਲੇ ਫੇਫੜੇ ਤੇ ਹੈ ਨਹੀਂ ਜਿਹੜੇ ਗੋਬਿੰਦਗੜ੍ਹ ਤੋਂ ਸਟੇਨਲੈਸ ਸਟੀਲ ਦੇ ਬਣੇ ਹੋਏ। ਸਾਡੇ ਕੋਲ ਨੈਚੁਰਲ ਫੇਫੜੇ ਨੇ, ਉਹ 2 ਘੰਟੇ ਨਾਅਰੇ ਮਾਰ ਸਕਦੇ, ਉਹ ਪੂਰੇ ਮਾਰਾਂਗੇ। 48 ਘੰਟੇ ਵਾਲੇ ਤੇ ਇਕੱਲੇ ਭਗਵੰਤ ਮਾਨ ਕੋਲ।
12 ਕੁ ਵਜੇ ਤੋਂ ਬਾਅਦ ਤੁਹਾਡੇ ਫੇਫੜੇ ਕੰਮ ਛੱਡ ਦਿੰਦੇ ਨੇ ਜੀ। ਲੋਕ ਉਡੀਕਦੇ ਕਿ ਬਾਜਵਾ ਸਾਹਿਬ ਕਿੱਥੇ ਆ, ਵਿਧਾਨ ਸਭਾ 'ਚ ਦੇਖਦੇ ਨਹੀਂ।
ਨਹੀਂ, ਨਹੀਂ, ਸਾਡੇ 12 ਵਜੇ 2 ਵਜੇ ਤੱਕ ਚੱਲਦੇ ਨੇ, 2 ਵਜੇ ਤੋਂ ਬਾਅਦ ਫੇਫੜੇ ਭਗਵੰਤ ਮਾਨ ਦੇ ਸ਼ੁਰੂ ਹੋ ਜਾਂਦੇ। ਤੁਹਾਨੂੰ ਪਤਾ ਹੀ ਹੈ ਕਿਸ ਤਰ੍ਹਾਂ ਚੱਲਦਾ।
ਜਦੋਂ ਵੀ ਗੱਲ ਆਉਂਦੀ ਹੈ, ਕਹਿੰਦੇ ਕਿ ਤੁਸੀਂ ਕਹਿੰਦੇ ਕਿ ਸਮਾਂ ਵਧਾਓ, ਪਰ ਕਹਿੰਦੇ ਕਿ ਜਦੋਂ ਅਸੀਂ ਸਮਾਂ ਦੇਈਦਾ ਫਿਰ ਬਾਈਕਾਟ ਕਰਕੇ ਬਾਹਰ ਚਲੇ ਜਾਂਦੇ।
ਨਹੀਂ, ਇਸ਼ੂ ਬੇਸਡ ਗੱਲ ਕਰੋ ਨਾ, ਸਮਾਂ ਕਿਹੜੀ ਗੱਲ ਦਾ ਵਧਾਉਣਾ ਜੀ? ਗੱਲ ਤੇ ਇਸ਼ੂ ਤੇ ਗੱਲ ਕਰੋ। ਜੇ ਲਾਅ ਐਂਡ ਆਰਡਰ ਦਾ ਤੁਸੀਂ ਕਰੋ ਚਰਚਾ, ਅਸੀਂ ਚਰਚਾ ਕਰਨ ਨੂੰ ਤਿਆਰ ਹਾਂ। ਜੇ ਤੁਹਾਡੀ ਚਰਚਾ ਹੀ ਉਹਨਾਂ ਸਬਜੈਕਟਸ ਤੇ ਹੈ ਨਹੀਂ, ਮੈਨੂੰ ਦੱਸੋ, ਜੇ ਚਰਚਾ ਹੀ ਤਾਂ ਤੁਸੀਂ ਇੱਕ ਸਿੰਗਲ ਇੰਸਟੈਂਸ ਦੱਸੋ ਜਦੋਂ ਅਸੀਂ ਬਾਹਰ ਉੱਠੇ ਹਾਂ ਜੀ। ਸਾਰਾ ਅਸੀਂ ਸੈਸ਼ਨ ਅਟੈਂਡ ਕੀਤਾ ਪਿਛਲਾ, ਦੱਸੋ ਕਿੱਥੇ ਉੱਠੇ ਹਾਂ ਜੀ? ਅਸੀਂ ਤਾਂ ਵਾਕ ਆਊਟ ਵੀ ਨਹੀਂ ਕੀਤਾ ਜੀ ਪਿਛਲੇ ਸੈਸ਼ਨ 'ਚ। Where have we even walked out? ਵੇਖੋ, that is the only time. ਅਸੀਂ ਇਹ ਸਾਰੀ ਇਹਨਾਂ ਦੀ ਚੋਰ ਬਾਜ਼ਾਰੀ ਸਾਹਮਣੇ। ਮੈਨੂੰ ਇੱਕੋ ਗੱਲ ਦਾ ਸਵਾਲ, ਸਾਰੀਆਂ ਗੱਲਾਂ ਛੱਡ ਦਿਓ, ਇਹ ਦੱਸ ਦਿਓ ਕਿ ਭਗਵੰਤ ਮਾਨ ਨੂੰ ਕੱਢਣ ਦੀ, ਚੀਫ ਮਿਨਿਸਟਰ ਨੂੰ ਇਸ ਲੈਂਡ ਪੂਲਿੰਗ ਪਾਲਿਸੀਜ਼ ਦੇ ਵਿੱਚੋਂ ਚੀਫ ਮਿਨਿਸਟਰ ਤੇ ਉਹਨਾਂ ਦੇ ਮਿਨਿਸਟਰ ਨੂੰ ਕਿਉਂ ਕੱਢਣ ਦੀ ਇਜਾਜ਼ਤ ਪਈ? ਕਿਉਂਕਿ ਇਹ ਜਿਹੜਾ ਕੈਪਸ਼ਨ ਹੈ, ਇਹ ਦਿੱਲੀ ਦੇ ਇਸ਼ਾਰੇ ਤੇ ਚੱਲਦਾ ਹੈ। ਤੁਹਾਨੂੰ ਪਤਾ ਹੈ, ਦਿੱਲੀ ਤੋਂ ਬਾਹਰ ਨਹੀਂ ਚੱਲ ਸਕਦਾ। ਐਂਡ ਉਹਨਾਂ ਨੇ ਲੱਭ ਲਿਆ ਕਿ ਇਹ ਬੰਦਾ ਵੀ 2 ਮਹੀਨਿਆਂ 'ਚ ਰਿਟਾਇਰ ਹੋ ਜਾਣਾ ਸਰਕਾਰ ਜਾਣ ਤੋਂ ਬਾਅਦ। ਉਸ ਤੋਂ ਬਾਅਦ ਆਪਾਂ ਲੱਭਣਾ, ਸਾਰੇ ਜਹਾਜ਼ ਚੜ੍ਹ ਕੇ ਕਿਤੇ ਨਾ ਕਿਤੇ ਨਿਕਲ ਗਏ ਹੋਣੇ ਨੇ, ਫੜਾਂਗੇ ਕਿਹਨੂੰ ਜੀ? ਤੁਸੀਂ ਮੈਨੂੰ ਦੱਸੋ, ਕੱਲ੍ਹ ਨੂੰ ਜੇ ਸਾਰਾ ਕੁਝ ਲੁੱਟ ਖਸੁੱਟ ਕਰਕੇ ਭੱਜ ਗਏ ਤੇ ਫੜੋਗੇ ਕਿਹਨੂੰ? ਕੇਜਰੀਵਾਲ ਨੇ ਸਾਈਨ ਨਹੀਂ ਕੀਤੇ, ਭਗਵੰਤ ਨੇ ਸਾਈਨ ਨਹੀਂ ਕੀਤੇ, ਮਿਨਿਸਟਰ ਨੇ ਸਾਈਨ ਨਹੀਂ ਕੀਤੇ, ਚੀਫ ਸੈਕਟਰੀ ਰਿਟਾਇਰ ਹੋ ਗਿਆ ਹੋਣਾ, ਇਹ ਜਿੱਥੋਂ ਦਾ ਹੈ ਉੱਥੇ ਤੁਰ ਗਿਆ ਹੋਣਾ, ਤੇ ਕਿਹਨੂੰ ਫੜੋਗੇ ਦੱਸੋ ਜੀ? ਤੇ ਇਸ ਗੱਲ ਨੂੰ ਤੁਹਾਨੂੰ, ਵੇਖੋ, ਮੇਰੀ ਗੱਲ ਸੁਣ ਲਓ।
ਕੇਜਰੀਵਾਲ ਨੇ ਤਾਂ ਦਿੱਲੀ ਸਾਈਨ ਨਹੀਂ ਕੀਤੇ ਸੀ, ਜੇਲ੍ਹ ਤਾਂ ਫਿਰ ਵੀ ਦੇਖ ਲਈ ਨਾ।
ਹਾਂਜੀ।
ਕੇਜਰੀਵਾਲ ਨੇ ਦਿੱਲੀ ਜੇਲ੍ਹ ਦੇਖ ਲਈ, ਸਾਈਨ ਕੀਤੇ ਨਹੀਂ ਸੀ।
ਹਾਂਜੀ।
ਇੱਥੇ ਵੀ ਹੋ ਸਕਦਾ।
ਨਹੀਂ, ਚਲੋ ਮੇਰੀ ਇੱਕ ਬੇਨਤੀ ਸੁਣ ਲਓ, ਮੈਂ ਤਾਂ ਤੁਹਾਨੂੰ ਇੱਕ ਸੀਰੀਅਸ ਮੈਟਰ ਤੇ ਗੱਲ ਦੱਸੀ ਹੈ। ਜਦੋਂ ਚੀਫ ਮਿਨਿਸਟਰ ਵਿਡਰਾਅ ਕਰਾਇਆ ਜਾ ਰਿਹਾ ਹੈ, ਜਦੋਂ ਮਿਨਿਸਟਰ ਵਿਡਰਾਅ, ਉਹਦਾ ਮਤਲਬ there is something seriously wrong. ਦਾਲ ਦੇ ਵਿੱਚ ਕੁਝ ਕਾਲਾ ਹੈ। ਉਹਦਾ ਕਹਿਣ ਦਾ, ਇੱਥੇ ਦਾਲ ਹੀ ਸਾਰੀ ਕਾਲੀ। ਭਗਵੰਤ ਨੇ ਅਸੈਸਮੈਂਟ ਲਾ ਲਈ ਕਿ ਜੇ ਕੇਜਰੀਵਾਲ ਨੇ ਸਾਈਨ ਨਹੀਂ ਸੀ ਕਰਨੇ, ਮੈਂ ਸਾਈਨ ਨਹੀਂ ਕਰੂੰਗਾ ਤਾਂ ਮੈਨੂੰ ਉਲਝਾ ਲੈਣਗੇ। ਉਹਨੇ ਇੱਥੋਂ ਬੈਕ ਆਊਟ ਕਰ ਗਿਆ ਸੀ, ਸਿਨਹੇ ਨੂੰ ਉਹਨੇ ਮਨਾ ਲਿਆ।
ਬਾਜਵਾ ਸਾਹਿਬ, 10 ਲੱਖ ਦਾ ਸਿਹਤ ਬੀਮਾ ਕਾਰਡ ਮੁੱਖ ਮੰਤਰੀ ਨੇ ਅੱਜ ਜਾਰੀ ਕੀਤਾ ਹੈਗਾ। ਹਾਲਾਂਕਿ ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਸਿਹਤ ਬੀਮਾ ਯੋਜਨਾ ਦਾ ਵੀ ਇੱਕ ਕਾਰਡ ਬਣਦਾ ਹੈ, ਜੋ 10 ਲੱਖ ਰੁਪਏ ਦਾ ਇਲਾਜ।
ਮੇਰੀ ਇੱਕੋ ਬੇਨਤੀ ਹੈ, ਬਹੁਤ ਅੱਛੀ ਗੱਲ ਹੈ, ਬਟ ਇਹ ਮੈਨੂੰ ਦੱਸੋ, ਇੱਕ ਮਿੰਟ, ਮੈਨੂੰ ਇੰਨਾ ਦੱਸੋ ਕਿ ਇਹਨਾਂ ਪੈਸਿਆਂ ਦਾ ਪ੍ਰਬੰਧ ਇਹਨਾਂ ਕੋਲ ਕਿੱਥੇ? ਜ਼ਹਿਰ ਖਾਣ ਜੋਗੇ ਤੇ ਇਹਦੇ ਕੋਲ ਪੈਸੇ ਨਹੀਂ। ਤੁਸੀਂ ਮੈਨੂੰ ਦੱਸੋ ਸਹੀ, ਹਰ ਹਫ਼ਤੇ ਤਿੰਨ ਵਾਰ ਤੇ ਇਹ ਕਰਜ਼ਾ ਚੁੱਕ ਲੈਂਦੇ ਨੇ ਜੀ। ਤੇ ਸਾਰਿਆਂ ਨਾਲੋਂ ਮਹਿੰਗਾ ਕਰਜ਼ਾ ਹਿੰਦੁਸਤਾਨ ਦਾ, ਇਹ ਵੀ ਗੱਲ ਇੱਥੇ ਕਰਾਂਗੇ, ਜਿਹੜਾ ਹਰਪਾਲ ਚੀਮਾ ਕਹਿੰਦਾ ਕਿ ਸਾਡੀ ਜੀਐਸਟੀ ਬੜੀ ਵੱਧ ਗਈ ਹੈ, ਉਹ ਵੀ ਮੈਂ ਤੁਹਾਨੂੰ ਅਸੈਸਮੈਂਟ ਦੇ ਦੇਵਾਂ, ਜਿਹੜੀ ਜਨਵਰੀ ਦੇ ਵਿੱਚ ਬਕਾਇਆ ਰਹਿੰਦਾ, ਫਰਵਰੀ ਦਾ ਬਕਾਇਆ ਰਹਿੰਦਾ, ਮਾਰਚ ਦਾ ਬਕਾਇਆ ਰਹਿੰਦਾ, ਅਪ੍ਰੈਲ ਦਾ ਬਕਾਇਆ ਰਹਿੰਦਾ, ਮਈ ਦਾ ਬਕਾਇਆ ਰਹਿੰਦਾ, ਛੇਵੇਂ ਮਹੀਨੇ ਡੰਡਾ ਦੇ ਕੇ ਸਾਰੇ ਬਕਾਏ ਪੂਰੇ ਕਰ ਲਏ ਤੇ ਦੱਸ ਦਿੱਤਾ ਸਾਡੀ ਜੀ ਜੀਐਸਟੀ ਵੱਧ ਗਈ। ਇਨਕਮ ਦਾ ਤੇ ਕਲੈਕਸ਼ਨ ਦਾ ਬੜਾ ਫਰਕ ਹੈ। ਕਲੈਕਸ਼ਨ ਇਕੱਠੇ ਹੋਣੇ ਤੇ ਇਨਕਮ ਦਾ ਬੜਾ ਫਰਕ ਹੈ। ਜਿਹੜੇ ਪਿਛਲੇ ਮਹੀਨਿਆਂ ਦੇ ਬਕਾਏ ਸੀ, ਉਹ ਛੇਵੇਂ ਮਹੀਨੇ 'ਚ ਇਕੱਠੇ ਕਰ ਲਏ ਕਿ ਸਾਡੀ ਜੀ ਉਹ, ਇਹ ਸਗੋਂ ਔਨ the ਕੰਟਰਰੀ ਤੁਸੀਂ ਆਲ ਇੰਡੀਆ ਬੇਸਿਸ ਤੇ ਵੇਖੋ, ਸਾਡੀ 24 ਕਿ 25ਵੀਂ ਪੋਜੀਸ਼ਨ ਹੈ ਹਿੰਦੁਸਤਾਨ ਦੇ ਵਿੱਚ ਜੀਐਸਟੀ। ਟੋਟਲ ਝੂਠ ਬੋਲ ਰਹੇ ਨੇ, ਫਰਾਡ ਮਾਰ ਰਹੇ ਨੇ। ਤੁਹਾਨੂੰ ਮੈਂ ਪਹਿਲੇ ਦੱਸਿਆ, ਇਹਨਾਂ ਕੋਲ ਪੀਐਚਡੀਜ਼ ਨੇ, ਝੂਠ ਦੀਆਂ ਪੀਐਚਡੀਆਂ ਇਹਨਾਂ ਸਾਰਿਆਂ ਨੇ ਕੀਤੀਆਂ, ਕੋਈ ਨਹੀਂ ਜੇ ਇੱਥੇ ਲੱਭਣਾ। ਫਾਈਨਲ ਫੇਜ਼ ਆ ਗਿਆ। ਫਾਈਨਲ ਫੇਜ਼ 'ਚ ਇਹਨਾਂ ਦਾ ਹੁਣ ਇੱਕੋ ਏਜੰਡਾ ਹੈ, ਕੀ ਕੀ ਉਤਰ ਸਕਦਾ ਪੰਜਾਬ ਦਾ, ਕਿਸ ਤਰ੍ਹਾਂ ਕਿਸ ਤਰ੍ਹਾਂ ਪੰਜਾਬ ਨੂੰ ਲੁੱਟਿਆ ਜਾ ਸਕਦਾ ਹੈ, ਇਹਦੇ ਇਹ ਬਿਹਤਰੀਨ ਢੰਗ ਤਰੀਕੇ ਲੱਭ ਰਹੇ ਨੇ।
बाजवा साहब, अगर नशे की बात करें, गैंगस्टरवाद की बात करें, आपने बहुत गंभीर मुद्दों पर बात की है, लेकिन सवाल ये है ना कि अब राजा वड़िंग भी कह रहे हैं कि 5 दिन के लिए सीएम बना दो, मैं गैंगस्टर्स को खत्म कर दूंगा। उधर आपके कैप्टन अमरिंदर सिंह देखिए, हाथ में गुटखा साहब लेकर कसम खाते थे कि एक महीने में नशा खत्म कर दूंगा। अब नशा ना कांग्रेस से खत्म हुआ है और अभी भी ये समस्या चल रही है, अकाली दल के समय में भी नहीं हुआ था। क्या ऐसा रॉकेट साइंस है? क्या हम इस पर राजनीति सुने, आप लोगों से बयान सुने, कुछ इस पर वैलिड सोल्यूशन निकल कर आएगा क्या?
नहीं, देखिए, आप ये देखिए, ये केजरीवाल साहब हैं, इन्होंने ये बात कही कि बरगाड़ी और बहबल कलां में हम कुंवर विजय प्रताप सिंह को लाए हैं और जिस दिन कोई ईमानदार गवर्नमेंट आएगी और ईमानदार सीएम आएगा, उस दिन 24 घंटे में जो सिट बनी हुई है इसकी, उसकी हम सिट को लागू करवा देंगे, रिपोर्ट को, और 24 घंटे में वो हल हो जाएगा। 3.5 साल बीत जाने के बाद आप देखिए, आज तक कुछ नहीं हो पाया, 3.5 साल। यही इन्होंने कहा कि we have a person like Kunwar Vijay Pratap. तो ये तो देखिए, मौका आने पर ही, आज मैं बिल्कुल इस बात से आपकी सहमत हूं, कोई भी आज आदमी ये बात कहता है, it has taken very serious dimensions. मेरा तो पहले का कहना है, you will have to restructure the Punjab Police.
एक बेहतरीन फोर्स थी, आज के दिन खोखली हो चुकी है। You will have to restructure, bring in some good officers, well intentioned officers, well intentioned लोग मिलते हैं।
लेकिन कैप्टन साहब का एग्जांपल मैंने इसलिए पुट किया क्योंकि अब कांग्रेस पर लोग कैसे भरोसा करें? आप दोबारा से वही मुद्दे उठाओगे, सेशन में भी यही होगा।
भाई, अगर कैप्टन ने नहीं किया तो निकाला क्यों कैप्टन को? अब घर में ड्राइवर रखते हो, अगर शराब पीकर वो गाड़ी मार देता, आप निकालते नहीं उसको? अगर उससे नहीं हुआ तो निकाल दिया और बीजेपी ने अडॉप्ट कर लिया।
ਬਾਜਵਾ ਜੀ, ਵਿਰੋਧੀ ਧਿਰ ਦਾ ਵੀ ਕਾਮਯਾਬ ਹੋਣਾ ਜ਼ਰੂਰੀ ਹੈ, ਇਕਜੁੱਟ ਹੋਣਾ ਜ਼ਰੂਰੀ ਹੈ ਜੇ ਸਰਕਾਰ ਨੂੰ ਘੇਰਨਾ ਹੈ। ਤੁਹਾਡੀ ਜਿਹੜੀ ਕਾਂਗਰਸ ਪਾਰਟੀ ਦੇ ਵਿੱਚ ਦੋ ਤਿੰਨ ਗਰੁੱਪ ਬਣੇ ਹੋਏ ਨੇ।
ਨਹੀਂ, ਕੋਈ ਨਹੀਂ ਬਣਿਆ।
ਲੁਧਿਆਣੇ ਚੋਣਾਂ 'ਚ ਵੀ ਆਇਆ।
ਮੇਰੀ ਬੇਨਤੀ ਸੁਣੋ।
ਕੋਈ ਵੱਡਾ ਧਰਨਾ ਵੀ ਨਹੀਂ ਤੁਹਾਡੇ ਵੱਲੋਂ ਆਇਆ
ਨਹੀਂ, ਨਹੀਂ।
ਅੱਜ ਕੋਈ ਹਾਈ ਕਮਾਂਡ ਦੇ ਕੋਲ ਵੀ ਕੁਝ ਲੀਡਰਸ ਗਏ ਨੇ?
ਮੈਨੂੰ
ਕਿਉਂਕਿ ਰਾਜਾ ਵੜਿੰਗ ਨੇ ਉਹ ਜਿਹੜੇ ਲੁਧਿਆਣੇ 'ਚ ਜੁਆਇਨ ਕੀਤੇ ਸੀ ਬੰਦੇ, ਉਹਨਾਂ ਨੂੰ ਕਹਿ
ਵੇਖੋ, ਮੇਰੀ ਇੱਕ ਬੇਨਤੀ ਸੁਣ ਲਓ। ਜਿੱਥੋਂ ਤੱਕ ਪ੍ਰਦੇਸ਼ ਕਾਂਗਰਸ ਦੀ ਗੱਲ ਏ, ਉਹ ਸਵਾਲ ਪ੍ਰਦੇਸ਼ ਕਾਂਗਰਸ ਤੱਕ ਕੀਤੇ ਜਾਣ, ਮੇਰੇ ਨਾਲ ਤੇ ਸੈਸ਼ਨ ਦੀ ਗੱਲ ਕਰੋ।
ਨਹੀਂ, ਕੁਛ ਗੜਬੜ
ਤੇ ਨਹੀਂ, ਕੋਈ ਗੜਬੜ ਨਹੀਂ, ਨਜ਼ਰਾਂ ਦਾ ਫਰਕ ਹੁੰਦਾ। ਜਿਹੜਾ ਤੁਹਾਡੇ ਨਾਲ ਨਜ਼ਰ ਨਹੀਂ ਲਾਂਦਾ, ਉਹਨੂੰ ਤੁਸੀਂ ਕਹਿੰਦੇ ਹੋ ਇਹਦੀ ਨਜ਼ਰ 'ਚ ਗੜਬੜ ਹੈ। ਉਹ ਨਹੀਂ, ਸਾਰੇ ਠੀਕ।